ਅੰਮ੍ਰਿਤਸਰ, ਨਸ਼ਿਆਂ ਵਿੱਚ ਗਲਤਾਨ ਹੋ ਰਹੀ ਪੰਜਾਬ ਦੀ ਜੁਆਨੀ ਨੂੰ ਬਚਾਉਣ ਅਤੇ ਨਸ਼ਿਆਂ ਦੇ ਖਾਤਮੇ ਲਈ ਅਰਦਾਸ ਮੁਹਿੰਮ ਵੱਲੋਂ ਵਾਲਮੀਕਿਨ ਸੁਧਾਰ ਸਭਾ ਦੀ ਸਮੂਹ ਟੀਮ ਪਾਵਨ ਸ੍ਰੀ ਦੁਰਗਿਆਣਾ ਤੀਰਥ ਨਤਮਸਤਕ ਹੋਈ ਅਤੇ ਪਾਵਨ ਦੁਰਗਿਆਣਾ ਤੀਰਥ ਦੇ ਸਤਿਕਾਰਯੋਗ ਪ੍ਰਧਾਨ ਸਾਹਿਬ ਨੂੰ ਇਸ ਸਬੰਧੀ ਬੇਨਤੀ ਪੱਤਰ ਸੌਂਪਿਆ ਗਿਆ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
तो ये बहुत अच्छा है। ये जैसे हिमाचल का चिपको आंदोलन था ना, घर घर से महिलाएं निकल के वृक्षों से चिपक गई थी तो वृक्ष कटने से बच गए थे। जैसे ये भारत छोड़ो आंदोलन में अंग्रेजों के विरुद्ध जो हमने चलाया, हर स्कूल कॉलेज से बच्चे निकले थे, प्रोफेसर निकले थे। ये जन आंदोलन बनना चाहिए, ठीक है। अब हालत ये हो गई है कि शहरों में उतने स्कूल कॉलेज नहीं है जितने शराब के ठेके हैं। दुर्भाग्य से हमारी जनता भी और सरकार भी शराब को नशा ही नहीं मानती। जब तक शराब को नशा नहीं माना, शराबी कत्ल करता है, शराबी बलात्कार करता है, शराबी माँ बाप का सिर तोड़ता है, शराबी एक्सीडेंट करता है, ठीक है। जो अफीम खाता है वो पड़ा रहता है अधमोया होके, वो कत्ल नहीं करता, वो बलात्कार नहीं करता। ये सबसे पहले शराब के विरुद्ध आंदोलन करना चाहिए और इन शराबियों को पहले संवारो शहर में, गांव में। अब हमारे सरपंच पंच जानते हैं कि जो एक बार पंचायत में मता डाल दिया तो गांव में ठेका नहीं खुलेगा। वो नहीं करते हैं। सब नेता लोग केवल शराब नहीं, हर तरह के नशे बांटते हैं इलेक्शन में, ठीक है ना। तो ये सब ऊपर से नीचे ठीक होना चाहिए, लेकिन धर्म गुरुओं को अपने हाथ में लेना चाहिए, तभी ठीक हो सकता है।
ਹਾਂਜੀ, ਦੁਰਗਿਆਣਾ ਕਮੇਟੀ ਕਿਸ ਤਰ੍ਹਾਂ ਸਹਿਯੋਗ ਕਰ ਸਕਦੀ ਹੈ ਜੀ ਇਸ ਵਿੱਚ?
ਦੁਰਗਿਆਣਾ ਕਮੇਟੀ ਅੱਗੇ ਵੀ ਕਰ ਰਹੀ ਹੈ, ਠੀਕ ਹੈ, ਲੇਕਿਨ ਦੁਰਗਿਆਣਾ ਕਮੇਟੀ ਜੋ ਇਹਨਾਂ ਦੇ ਸੁਝਾਅ ਹੈ ਉਹਦੇ ਮੁਤਾਬਕ ਵੀ ਚੱਲੇਗੀ। ਵਿਮਲ ਜੀ।
ਜੀ ਬਾਬਾ ਜੀ, ਨਾਮ ਬੋਲ ਕੇ ਜਿਹੜਾ ਇਹ ਮੰਗ ਪੱਤਰ ਦੁਰਗਿਆਣਾ ਮੰਦਿਰ ਦੇ ਪ੍ਰਧਾਨ ਜੀ ਨੂੰ ਸੌਂਪਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਜੀ, ਅੱਜ ਜਿਹੜਾ ਵਾਲਮੀਕਿਨ ਸੁਧਾਰ ਸਭਾ ਵੱਲੋਂ ਜਿਹੜਾ ਮੰਗ ਪੱਤਰ ਦੁਰਗਿਆਣਾ ਤੀਰਥ ਦੇ ਪ੍ਰਧਾਨ ਸ੍ਰੀ ਲక్ష్ਮੀਕਾਂਤ ਚਾਵਲਾ ਜੀ ਨੂੰ ਦਿੱਤਾ ਗਿਆ ਵਾ ਔਰ ਇਹ ਅਪੀਲ ਕੀਤੀ ਗਈ ਆ ਕਿ ਜਿਹੜੇ ਮੰਦਿਰਾਂ ਦੇ ਵਿੱਚ ਉਹਨਾਂ ਦੇ ਪੁਜਾਰੀ ਆ, ਉਹਨਾਂ ਨੂੰ ਹਦਾਇਤ ਕੀਤੀ ਜਾਵੇ ਕਿ ਨਸ਼ੇ ਦੇ ਖਿਲਾਫ ਜਿਹੜਾ ਅਰਦਾਸ ਕੀਤੀ ਜਾਵੇ ਗੁਰੂ ਘਰਾਂ ਦੇ ਵਿੱਚ। ਉਹਦੇ ਸੰਬੰਧ ਵਿੱਚ ਮੰਗ ਪੱਤਰ ਦਿੱਤਾ ਗਿਆ ਅੱਜ।
ਇਹਦੇ ਨਾਲ ਜੀ ਸਾਡੇ ਕੌਮੀ ਚੇਅਰਮੈਨ ਕਰਮਜੀਤ ਸਿੰਘ ਗਿੱਲ ਜੀ ਔਰ ਮੁੱਖ ਸੰਚਾਲਕ ਲਾਡੀ ਨਾਥ ਜੀ, ਮੁੱਖ ਪ੍ਰਚਾਰਕ ਪਰਮਜੀਤ ਸਿੰਘ ਪੰਮਾ ਜੀ, ਮੁੱਖ ਸਲਾਹਕਾਰ ਕੁਲਜੀਤ ਸਿੰਘ ਮਾਨ, ਗੁਰੂ ਗਿਆਨਨਾਥ ਧਰਮ ਸਮਾਜ ਤੋਂ ਰਾਜ ਸਿੰਘ ਕੋਟਲਾ ਜੀ ਔਰ ਸਰਬਜੀਤ ਸਿੰਘ ਅਟਵਾਲ ਚੇਅਰਮੈਨ ਸਾਹਿਬ, ਉਹ ਵੀ ਸਾਡੇ ਸਾਰੇ ਇੱਥੇ ਹਾਜ਼ਰ ਹੋਏ ਆ।
ਹੋਰ ਵੀ ਮੰਦਰਾਂ ਨੂੰ ਤੁਸੀਂ ਮੰਗ ਪੱਤਰ ਦਿੱਤੇ ਜਾਓਗੇ ਤੁਹਾਡੇ ਵੱਲੋਂ ਜਿਹੜੇ ਨਸ਼ੇ ਦੇ?
ਜੀ। ਪਹਿਲਾਂ ਵੀ ਸਾਡਾ ਮੰਗ ਪੱਤਰ ਪਾਵਨ ਵਾਲਮੀਕ ਤੀਰਥ ਵੀ ਦਿੱਤਾ ਗਿਆ ਸੀ, ਉਸ ਤੋਂ ਬਾਅਦ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਵੀ ਦਿੱਤਾ ਗਿਆ ਸੀ ਤੇ ਅੱਜ ਦੁਰਗਿਆਣਾ ਮੰਦਿਰ ਦੇ ਵਿੱਚ ਵੀ ਜਿਹੜੇ ਪ੍ਰਧਾਨ ਸਾਹਿਬ ਨੂੰ ਦਿੱਤਾ ਗਿਆ।
ਨਾਮ ਬੋਲ ਕੇ ਜੀ ਮੰਗ ਪੱਤਰ।
ਦਾਸ ਕਰਮਜੀਤ ਸਿੰਘ ਗਿੱਲ, ਚੇਅਰਮੈਨ ਵਾਲਮੀਕਿਨ ਸੁਧਾਰ ਸਭਾ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਮੰਗ ਪੱਤਰ ਦਿੱਤਾ ਗਿਆ ਦੁਰਗਿਆਣਾ ਮੰਦਿਰ ਦੀ ਕਮੇਟੀ ਵੱਲੋਂ?
ਅੱਜ ਵਾਲਮੀਕਿਨ ਸੁਧਾਰ ਸਭਾ ਪਾਵਨ ਸ਼੍ਰੀ ਦੁਰਗਿਆਣਾ ਤੀਰਥ ਦੇ ਪ੍ਰਧਾਨ ਸਾਹਿਬ ਸ਼੍ਰੀਮਤੀ ਲਕਸ਼ਮੀਕਾਂਤ ਚਾਵਲਾ ਜੀ ਨੂੰ ਅਸੀਂ ਇੱਕ ਬੇਨਤੀ ਪੱਤਰ ਸੌਂਪਿਆ, ਜੋ ਕਿ ਪੰਜਾਬ ਦੇ ਵਿੱਚ ਜੋ ਨਸ਼ਿਆਂ ਦਾ ਛੇਵਾਂ ਦਰਿਆ ਵਗ ਰਿਹਾ, ਉਹਨੂੰ ਠੱਲਣ ਵਾਸਤੇ ਪ੍ਰਧਾਨ ਸਾਹਿਬ ਦਾ ਸਹਿਯੋਗ ਮੰਗਿਆ ਕਿ ਹਰ ਗਲੀ ਮੁਹੱਲੇ ਦੇ ਵਿੱਚ ਜਿੱਥੇ ਮੰਦਰ ਸਾਹਿਬਾਨ ਉਪਸਥਿਤ ਨੇ, ਉਹਨਾਂ ਦੀ ਜਿਹੜੀ ਕਮੇਟੀ ਹੈ ਜਾਂ ਮੰਦਰਾਂ ਦੇ ਪੁਜਾਰੀ ਸਾਹਿਬਾਨਾਂ ਨੂੰ ਇੱਕ ਇਸ ਪਾਵਨ ਤੀਰਥ ਤੋਂ ਉਪਦੇਸ਼ ਜਾਰੀ ਕੀਤਾ ਜਾਵੇ, ਫਰਮਾਨ ਜਾਰੀ ਕੀਤਾ ਜਾਵੇ ਕਿ ਉਹ ਆਪੋ ਆਪਣੀ ਗਲੀ ਮੁਹੱਲੇ ਦੇ ਵਿੱਚ ਨਸ਼ਿਆਂ ਨੂੰ ਠੱਲਣ ਵਾਸਤੇ ਹਰ ਇੱਕ ਉਹ ਕੰਮ ਕਰਨ ਜਿਹਦੇ ਨਾਲ ਜਿਹੜਾ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ, ਉਹਨੂੰ ਨੱਥ ਪਾਈ ਜਾ ਸਕੇ।
ਕੀ ਮਕਸਦ ਮੰਨਦੇ ਹੋ ਕਿ ਪੰਜਾਬ ਤੋਂ ਨਸ਼ਾ ਕਿਉਂ ਨਹੀਂ ਖਤਮ ਹੋ ਰਿਹਾ?
ਦੇਖੋ, ਸਰਕਾਰੀ ਤੇ ਗੈਰ ਸਰਕਾਰੀ ਸੰਸਥਾਵਾਂ ਨਸ਼ੇ ਨੂੰ ਠੱਲਣ ਵਾਸਤੇ ਬਹੁਤ ਹੀ ਕੋਸ਼ਿਸ਼ਾਂ ਕਰ ਰਹੀਆਂ ਨੇ। ਅਸੀਂ ਮੰਨਦੇ ਹਾਂ ਕਿ ਸਮਾਜ ਦੇ ਵਿੱਚ ਕਿਸੇ ਤਰ੍ਹਾਂ ਦੀ ਕੁਰੀਤੀ ਹੋਵੇ, ਬੁਰਾਈ ਹੋਵੇ, ਬੁਰਾਈ ਨਾਲ ਲੜਨ ਵਾਸਤੇ, ਬੁਰਾਈ ਨੂੰ ਖਤਮ ਕਰਨ ਵਾਸਤੇ ਅਧਿਆਤਮਿਕ ਬਲ ਮਿਲਣਾ ਬਹੁਤ ਜ਼ਰੂਰੀ ਹੈ। ਬਿਨਾਂ ਅਧਿਆਤਮਿਕ ਬਲ ਤੋਂ ਕਿਸੇ ਵੀ ਕੁਰੀਤੀ ਨੂੰ ਖਤਮ ਕਰਨਾ ਨਾਮੁਮਕਿਨ ਸਾਬਿਤ ਹੁੰਦਾ ਹੈ। ਅੱਜ ਅਸੀਂ ਪਾਵਨ ਦੁਰਗਿਆਣਾ ਤੀਰਥ ਪਹੁੰਚੇ ਹਾਂ। ਅੱਜ ਅਰਦਾਸ ਮੁਹਿੰਮ ਦਾ ਦੂਸਰਾ ਪੜਾਅ ਜੋ ਦੁਰਗਿਆਣਾ ਤੀਰਥ ਹੈ, ਅਸੀਂ ਤੇ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰਾਂਗੇ, ਗੁਰੂ ਚਰਨਾਂ ਦਾ ਆਸ਼ੀਰਵਾਦ ਲਵਾਂਗੇ ਕਿ ਸਮਾਜ ਦੇ ਵਿੱਚ ਜੋ ਨਸ਼ਿਆਂ ਦੀ ਅਲਾਮਤ ਲੱਗੀ ਹੋਈ ਹੈ ਪੰਜਾਬ ਦੀ ਨੌਜਵਾਨੀ ਨੂੰ, ਪੰਜਾਬ ਦੀ ਨੌਜਵਾਨੀ ਸੂਰਮੇ ਐਸੇ ਯੋਧੇ ਪੈਦਾ ਹੋਏ ਨੇ ਜਿਨ੍ਹਾਂ ਨੇ ਗੁਲਾਮੀ ਵਰਗੀਆਂ ਜੰਜੀਰਾਂ ਗਲੋਂ ਲਾਹ ਕੇ ਭਾਰਤ ਵਰਸ਼ ਨੂੰ ਸੁੱਖ ਦਾ ਸਾਹ ਦਿੱਤਾ, ਆਜ਼ਾਦੀ ਦਵਾਈ, ਪਰ ਅੱਜ ਉੱਥੋਂ ਦੀ ਜਵਾਨੀ ਨਸ਼ਾ ਦੇ ਦਲਦਲ ਦੇ ਵਿੱਚ ਫਸੀ ਹੋਈ ਹੈ। ਬੜੀ ਮੰਦਭਾਗੀ ਗੱਲ ਹੈ ਕਿ ਇਹ ਕਲੰਕ ਪੰਜਾਬ ਦੀ ਜਵਾਨੀ ਤੇ ਹੀ ਕਿਉਂ?
ਅੱਜ ਤੁਸੀਂ ਸੜਕਾਂ ਤੇ ਵੇਖ ਲਿਓ, ਜਿਸ ਤਰੀਕੇ ਨਾਲ ਕੂੜੇ ਕਰਕਟ ਦੀ ਸਾਫ਼ ਸਫਾਈਆਂ ਹੁੰਦੀਆਂ ਨੇ ਜਾਂ ਫਿਰ ਟ੍ਰੈਫਿਕ ਦੇ ਪੁਖਤਾ ਪ੍ਰਬੰਧ ਕੀਤੇ ਜਾਂਦੇ ਨੇ, ਆਮ ਜਨਤਾ ਨੂੰ ਸੁੱਖ ਸਹੂਲਤ ਵਾਸਤੇ ਰਸਤੇ ਦਿੱਤੇ ਜਾਂਦੇ ਨੇ, ਜੇ ਉਸੇ ਤਰੀਕੇ ਨਾਲ ਹੀ ਜੇਕਰ ਅਸੀਂ ਨਸ਼ੇ ਤੇ ਕੰਟਰੋਲ ਕਰੀਏ ਤੇ ਮੈਂ ਮੰਨਦਾ ਨਸ਼ੇ ਵੀ ਜ਼ਰੂਰ ਠੱਲਣਗੇ, ਨਸ਼ੇ ਖਤਮ ਹੋਣਗੇ, ਕਿਉਂਕਿ ਜਿਹੜੇ ਨਸ਼ਿਆਂ ਦੇ ਸੁਦਾਗਰ ਨੇ, ਪ੍ਰਸ਼ਾਸਨ ਬਹੁਤ ਸੋਹਣਾ ਕੰਮ ਕਰ ਰਿਹਾ, ਪੰਜਾਬ ਸਰਕਾਰ ਨਸ਼ਿਆਂ ਨੂੰ ਠੱਲਣ ਵਾਸਤੇ ਬਹੁਤ ਸੋਹਣਾ ਕੰਮ ਕਰ ਰਹੀ ਹੈ। ਪਰ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ, ਵੱਖ-ਵੱਖ ਜਥੇਬੰਦੀਆਂ ਤੋਂ ਸਹਿਯੋਗ ਦੀ ਮੰਗ ਕਰਦੇ ਹਾਂ, ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਅੱਤਵਾਦ ਨੂੰ ਠੱਲ ਪਾਈ ਸੀ, ਉਸ ਅੱਤਵਾਦ ਨੂੰ ਠੱਲ ਪਾਉਣ ਵਾਸਤੇ ਪੰਜਾਬ ਦੀ ਆਵਾਮ ਦਾ ਬਹੁਤ ਵੱਡਾ ਸਾਥ ਸੀ, ਸਹਿਯੋਗ ਸੀ, ਕਿਉਂਕਿ ਇਹ ਉਹ ਘੋਣਾ, ਇਹ ਉਹ ਅੱਗ ਆ ਜਿਹੜੀ ਅੱਗ ਕਿਸੇ ਦੇ ਘਰ ਨੂੰ ਵੀ ਸੇਕ ਦੇ ਸਕਦੀ ਹੈ। ਇਸ ਕਰਕੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੰਜਾਬ ਦੇ ਹਰ ਇੱਕ ਉਸ ਬਸ਼ਿੰਦੇ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਕਿਰਪਾ ਕਰਕੇ ਨਸ਼ਿਆਂ ਨੂੰ ਖਤਮ ਕਰਨ ਵਾਸਤੇ ਜਿਹੜੀ ਛੇੜੀ ਗਈ ਮੁਹਿੰਮ ਆ, ਇਹਦਾ ਹਿੱਸਾ ਬਣੋ, ਸਾਥ ਦਿਓ, ਸਹਿਯੋਗ ਦਿਓ, ਤਾਂ ਜੋ ਅਸੀਂ ਹੱਸਦੇ ਵਸਦੇ ਪੰਜਾਬ ਦੀ ਸਿਰਜਣਾ ਕਰ ਸਕੀਏ।
ਬਸ ਪਰਮਜੀਤ ਸਿੰਘ ਪੰਮਾ, ਮੁੱਖ ਪ੍ਰਚਾਰਕ ਵਾਲਮੀਕੀ ਸੁਧਾਰ ਸਭਾ ਭਾਰਤ ਰਜਿਸਟਰਡ ਤੋਂ। ਅੱਜ ਜਿਹੜਾ ਸਾਡੇ ਸੰਗਠਨ ਵੱਲੋਂ ਇੱਕ ਜਿਹਾਦ ਛੇੜਿਆ ਗਿਆ ਵਾ ਨਸ਼ੇ ਦੇ ਖਿਲਾਫ, ਉਹ ਜਿਹੜਾ ਜਿਹਾਦ ਆ ਬੜੇ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਹੀ ਸਿਰਫ ਨਸ਼ੇ ਦਾ ਕੋਹੜ ਜਿਹੜਾ ਬਹੁਤ ਵੱਡੇ ਪੱਧਰ ਤੇ ਵੱਧ ਰਿਹਾ ਵਾ। ਅਸੀਂ ਇਸ ਮੁਤੱਲਕ ਦੋ ਮੀਟਿੰਗਾਂ ਕਰ ਚੁੱਕੇ ਹਾਂ ਡੀਜੀਪੀ ਪੰਜਾਬ ਜੀ ਨਾਲ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਵਾ ਵੀ ਅਸੀਂ ਸਾਰਾ ਜਿਹੜਾ ਪੁਲਿਸ ਦਾ ਪ੍ਰਸ਼ਾਸਨ ਆ ਤੁਹਾਡੇ ਨਾਲ ਸਹਿਯੋਗ ਕਰੇਗਾ। ਉਸੇ ਸਬੰਧ 'ਚ ਹੀ ਅੱਜ ਅਸੀਂ ਭੈਣ ਲక్ష్ਮੀਕਾਂਤ ਚਾਵਲਾ, ਜਿਹੜੇ ਸਾਡੇ ਦੁਰਗਿਆਣਾ ਮੰਦਿਰ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਕੋਲੋਂ ਆਪਾਂ ਮੈਮੋਰੰਡਮ ਲੈ ਕੇ ਆਏ ਹਾਂ ਵੀ ਮੰਦਰਾਂ ਦੇ ਵਿੱਚ ਵੀ ਇਸ ਚੀਜ਼ ਦਾ ਕੋਈ ਨਾ ਕੋਈ ਮੈਨੀਫੈਸਟੋ ਜਾਂ ਕੋਈ ਲਿਖਤ ਪੜਤ ਜਾਰੀ ਕੀਤੀ ਜਾਵੇ ਜਾਂ ਲਿਖਾਈ ਜਾਵੇ, ਕੰਧਾਂ ਲਿਖਾਈ ਜਾਵੇ ਵੀ ਜਿਹੜਾ ਭਾਈ ਨਸ਼ਾ ਵਾ ਇਹ ਪੰਜਾਬ ਨੂੰ ਬੜੇ ਵੱਡੇ ਪੱਧਰ ਤੇ ਕੋਹੜ ਵਾਂਗੂ ਖਾ ਰਿਹਾ ਵਾ, ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਰੋਕਿਆ ਜਾਵੇ। ਜ਼ਰੂਰੀ ਨਹੀਂ ਜਦੋਂ ਸਾਡੇ ਘਰ ਅੱਗ ਲੱਗੇ ਉਦੋਂ ਹੀ ਆਪਾਂ ਬਾਲਟੀਆਂ ਪਾਣੀ ਲੈ ਕੇ ਭੱਜੀਏ ਬਾਹਰ। ਹਾਲੇ ਵੀ ਮੌਕਾ ਵਾ। ਮੇਰੀ ਸਮੂਹ ਪੰਜਾਬ ਦੇ ਵਾਸੀਆਂ ਨੂੰ ਸਾਡੇ ਸੰਗਠਨ ਵੱਲੋਂ, ਵਾਲਮੀਕ ਸੁਧਾਰ ਸਭਾ ਵੱਲੋਂ ਅਪੀਲ ਆ ਹੱਥ ਜੋੜ ਕੇ ਵੀ ਭਾਈ ਹਾਲੇ ਵੀ ਮੌਕਾ ਵਾ, ਆਪਾਂ ਨਸ਼ੇ ਦੇ ਖਿਲਾਫ ਜਿਹੜੀ ਆ ਜਿਹਾਦ ਛੇੜ ਦਈਏ। ਜੈ।